ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਬਹੁਤ ਦਿਨਾਂ ਬਾਅਦ ਆਰਾਮ ਨਾਲ ਬੈਠ ਕੇ ਅੱਜ ਤੁਹਾਡੇ ਨਾਲ ਗੱਲਾਂ ਕਰਨ ਦਾ ਦਿਲ ਕਰ ਰਿਹਾ ਸੀਗਾ ਤੇ ਇੱਕ ਬਹੁਤ ਅੱਛੀ ਵੀਡੀਓ ਤੁਹਾਡੇ ਲਈ ਲੈ ਕੇ ਆਈ ਹਾਂ ਮੈਂ ਅੱਜ। ਸਭ ਤੋਂ ਪਹਿਲਾਂ ਰਸਮ ਅਨੁਸਾਰ ਸਾਰੇ ਭੈਣ ਭਰਾਵਾਂ ਦੇ ਘਰਾਂ 'ਚ ਸਾਰਿਆਂ ਲਈ ਅਰਦਾਸ ਹੈ ਜੀ, ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਰਹੇ, ਸਾਰਿਆਂ ਨੂੰ ਪ੍ਰਮਾਤਮਾ ਸਿਹਤ ਬਖਸ਼ੇ, ਬੱਚਿਆਂ ਦਾ ਪਿਆਰ ਬਖਸ਼ੇ, ਮਾਂ ਪਿਓ ਦਾ ਪਿਆਰ ਬਖਸ਼ੇ। ਤੇ ਇੱਕ ਭੈਣ ਨੇ ਸਪੈਸ਼ਲੀ ਲਿਖਿਆ ਸੀਗਾ ਕਿ ਮੈਂ ਬਹੁਤ ਸਾਲਾਂ ਤੋਂ, ਮਤਲਬ ਉਹਨੇ ਸ਼ਾਇਦ ਲਿਖਿਆ ਸਤਾਰਾਂ ਸਾਲ ਤੋਂ ਮੈਂ ਕਿਰਾਏ ਦੇ ਇੱਕ ਕਮਰੇ ਵਿੱਚ ਰਹਿ ਰਹੀ ਹਾਂ ਤੇ ਮੇਰੇ ਲਈ ਸੰਗਤ ਜ਼ਰੂਰ ਸਾਰੇ ਜਣੇ ਅਰਦਾਸ ਕਰਿਓ ਕਿ ਮੇਰਾ ਘਰ ਬਣ ਜੇ। ਤੇ ਸਾਡੇ ਵੱਲੋਂ ਦਿਲੋਂ ਅਰਦਾਸ ਹੈ ਜੀ, ਪਰਮਾਤਮਾ ਸਭ ਦੇ ਸਿਰਾਂ ਤੇ ਛੱਤ ਦੇਵੇ। ਤੇ ਤੁਸੀਂ ਵੀ ਸਾਰਿਆਂ ਨੇ ਅਰਦਾਸਾਂ 'ਚ ਇੱਕ ਵਾਰੀ ਭੈਣ ਨੂੰ ਜ਼ਰੂਰ ਯਾਦ ਕਰਨਾ ਹੈ, ਠੀਕ ਹੈ ਜੀ। ਤੇ ਲਓ ਜੀ, ਅੱਜ ਜਿਹੜੀ ਗੱਲ ਟੌਪਿਕ ਦੇ ਉੱਤੇ ਆਪਾਂ ਗੱਲ ਕਰਾਂਗੇ, ਉਸ ਤੋਂ ਪਹਿਲਾਂ ਮੈਂ ਸਾਰੀਆਂ ਭੈਣਾਂ ਦਾ thanks ਕਰਦੀ ਹਾਂ ਜਿਹੜੀਆਂ ਭੈਣਾਂ ਮਤਲਬ ਮੈਨੂੰ ਮਜਬੂਰ ਹੀ ਕਰ ਦਿੰਦੀਆਂ ਕਿ ਮੈਂ ਵੀਡੀਓ ਬਣਾਵਾਂ ਟਾਈਮ ਕੱਢ ਕੇ ਔਖੇ ਸੌਖੇ, ਪਰ ਬਹੁਤ ਮੈਸੇਜ ਆਉਂਦੇ, ਫੋਨ ਵੀ ਆ ਜਾਂਦੇ ਨੇ ਕਿ ਤੁਸੀਂ ਵੀਡੀਓ ਨਹੀਂ ਦੇ ਰਹੇ, ਇੰਨੇ ਦਿਨ ਹੋ ਗਏ, ਅਸੀਂ ਵੇਟ ਕਰਦੇ ਹੁੰਦੇ ਹਾਂ, ਸਾਡਾ ਦਿਲ ਕਰਦਾ ਹੁੰਦਾ ਕਿ ਤੁਹਾਡੀ ਵੀਡੀਓ ਆ ਜੇ ਕੋਈ ਨਾ ਕੋਈ। ਤੇ ਲਓ ਜੀ, ਅੱਜ ਫਿਰ ਅੱਜ ਜਿਹੜੀ ਤੁਹਾਨੂੰ ਵੀਡੀਓ ਦੇਣ ਲੱਗੀ ਹੈ ਨਾ, ਇਹ ਤਾਂ ਇੰਨੀ ਕੁ ਵਧੀਆ ਮਤਲਬ ਹਾਂ ਚੀਜ਼ ਲੈ ਕੇ ਆਈ ਹਾਂ ਮੈਂ ਤੁਹਾਡੇ ਵਾਸਤੇ ਵੀ ਤੁਸੀਂ ਨਾ ਮਤਲਬ ਮੈਂ ਰਹਿ ਹੀ ਨਹੀਂ ਪਾਈ ਅੱਜ ਇਸ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਏ ਬਿਨਾਂ, ਇਹ ਚੀਜ਼ ਤੁਹਾਨੂੰ ਦੱਸੇ ਬਿਨਾਂ। ਮੈਂ ਖੁਦ ਇਹ ਚੀਜ਼ ਵਰਤ ਕੇ ਦੇਖੀ ਹੈ ਨਾ। ਕਹਿੰਦੇ ਸੌ ਬਿਮਾਰੀਆਂ ਦਾ ਨਾ ਇੱਕੋ ਹੀ ਕਾਰਨ ਹੁੰਦਾ ਤੇ ਉਹ ਹੁੰਦਾ ਸਾਡਾ ਪੇਟ। ਸਾਰੀਆਂ ਬਿਮਾਰੀਆਂ ਦੀ ਜੜ੍ਹ ਸਾਡੇ ਪੇਟ 'ਚ ਹੁੰਦੀ ਹੈ, ਹਨਾ। ਤੇ ਜੇ ਸਾਡਾ ਪੇਟ ਨਾ ਨਾ ਸਾਫ਼ ਹੋਵੇ ਤੇ ਬਹੁਤ ਸਾਰੀਆਂ ਬਿਮਾਰੀਆਂ ਘਰ ਬਣਾ ਲੈਂਦੀਆਂ ਆਪਣਾ। ਐਸਿਡਿਟੀ ਹੋਣ ਲੱਗ ਜਾਂਦੀ ਹੈ ਜੇ ਪੇਟ ਨਹੀਂ ਸਾਫ਼ ਹੋ ਰਿਹਾ, ਗੈਸ ਬਣਨ ਲੱਗ ਜਾਂਦੀ ਹੈ, ਉਹਦੇ ਨਾਲ ਹੀ ਫਿਰ ਸਾਡਾ ਸਿਰ ਦੁਖਣ ਲੱਗ ਜਾਂਦਾ, ਸਿਰ ਦੁਖਦਾ ਰਹਿੰਦਾ, ਉਹਦੇ ਨਾਲ ਹੀ ਸਾਨੂੰ ਬੀਪੀ ਤੱਕ ਦੀ ਸ਼ਿਕਾਇਤ ਹੋ ਜਾਂਦੀ ਹੈ ਗੈਸ ਦੇ ਨਾਲ, ਹਨਾ। ਤੇ ਮੂੰਹ ਦਾ ਸਵਾਦ ਨਹੀਂ ਅੱਛਾ ਹੁੰਦਾ ਤੇ ਕੁਝ ਕਰਨ ਦਾ ਦਿਲ ਨਹੀਂ ਕਰਦਾ ਤੇ ਭਾਰਾਪਨ ਰਹਿੰਦਾ ਪੇਟ 'ਚ, ਵੇਟ ਵੀ ਵਧਣ ਲੱਗ ਜਾਂਦਾ ਹੈ, ਪੇਟ ਫੁੱਲਿਆ ਰਹਿਣ ਲੱਗ ਜਾਂਦਾ ਹੈ। ਮਤਲਬ ਬਹੁਤ ਸਾਰੇ ਕਾਰਨ ਹੋ ਜਾਂਦੇ ਨੇ ਸਾਡੇ ਇੱਕੋ ਹੀ ਕਾਰਨ ਕਰਕੇ। ਤੇ ਲਓ ਜੀ, ਅੱਜ ਫਿਰ ਆਪਾਂ ਉਹਦੇ ਵਾਸਤੇ ਤੁਹਾਡੇ ਵਾਸਤੇ ਇੱਕ ਫਾਰਮੂਲਾ ਲੈ ਕੇ ਆਂਦਾ। ਤੁਸੀਂ ਖੁਦ ਹੈਰਾਨ ਹੋਵੋਗੇ ਕਿ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਖੁਦ ਡਿਫਰੈਂਸ ਫੀਲ ਕਰੋਗੇ, ਭਾਰ ਵੀ ਘਟੂਗਾ, ਪੇਟ ਵੀ ਘਟੂਗਾ ਤੇ ਪੇਟ ਤੁਹਾਡਾ ਡੇਲੀ ਇੰਨੀ ਅੱਛੀ ਤਰ੍ਹਾਂ ਸਾਫ਼ ਹੋਊਗਾ। ਇਹ ਆਦਤ ਨਹੀਂ ਪੈਂਦੀ, ਐ ਨਹੀਂ ਹੈਗਾ ਕਿ ਤੁਸੀਂ ਕਹੋਗੇ ਵੀ ਇਹ ਤਾਂ ਫਿਰ ਆਦਤ ਪੈ ਜੂਗੀ। ਤੇ ਬਹੁਤ ਹੀ ਅੱਛੀ ਜਿਹੀ ਚੀਜ਼ ਹੈ, ਇੱਕ ਛੋਟਾ ਜਿਹਾ ਫਾਰਮੂਲਾ। ਭੂਆ ਜੀ ਆਏ ਸੀ ਪਿਛਲੇ ਦਿਨਾਂ 'ਚ, ਤੁਸੀਂ ਵੀ ਵਲੌਗ ਦੇਖਿਆ ਤਾਂ ਉਹਨਾਂ ਤੋਂ ਇਹ ਫਾਰਮੂਲਾ ਲਿਆ ਸੀ ਮੈਂ ਤੇ ਫਿਰ ਮੈਂ ਬਣਾਇਆ, ਫਿਰ ਵਰਤਿਆ ਤੇ ਹੁਣ ਤੁਹਾਡੇ ਲਈ ਲੈ ਕੇ ਆਈ ਹਾਂ, ਠੀਕ ਹੈ। ਤੇ ਮੇਰੇ ਹੱਥ 'ਚ ਇਹ ਸ਼ੀਸ਼ੀ ਇੱਕ, ਜਿਹੜੀ ਕਿ ਕੌਫੀ ਦੀ ਨਹੀਂ ਹੈ, ਸ਼ੀਸ਼ੀ ਕੌਫੀ ਵਾਲੀ ਹੈ, ਬਟ ਇਹਦੇ ਵਿੱਚ ਫਾਰਮੂਲਾ ਉਹੀ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ, ਠੀਕ ਹੈ, ਜਿਹੜਾ ਮੈਂ ਹੁਣ ਬਣਾਇਆ ਅੱਜ। ਜੇ ਤੁਹਾਡੀ ਏਜ ਜ਼ਿਆਦਾ ਹੈ, ਤੁਸੀਂ ਜ਼ਿਆਦਾ ਤੋਰਾ ਫੇਰਾ ਨਹੀਂ ਕਰ ਸਕਦੇ, ਤਾਂ ਵੀ ਤੁਹਾਡਾ ਪੇਟ ਭਾਰਾ ਰਹੂਗਾ, ਤੁਹਾਨੂੰ ਡਾਈਜੈਸ਼ਨ ਜਿਹੜੀ ਉਹ ਸਲੋ ਹੋ ਜੂਗੀ ਤੇ ਐਸਿਡਿਟੀ, ਡਕਾਰ, ਖੱਟੇ, ਹੈ ਨਾ, ਤੇ ਹੋਰ ਇਸ ਤਰ੍ਹਾਂ ਦੀਆਂ ਪ੍ਰੋਬਲਮ। ਜੇ ਸਾਡਾ ਪੇਟ ਨਹੀਂ ਨਾ ਠੀਕ ਹੁੰਦਾ ਤੇ ਸਾਨੂੰ ਨੀਂਦ ਵੀ ਠੀਕ ਨਹੀਂ ਆਉਂਦੀ। ਇੱਕ ਬਿਮਾਰੀ ਨਹੀਂ ਹੁੰਦੀ, ਇਹਦੇ ਨਾਲ ਸਾਨੂੰ ਕਈ ਕੁਛ ਜੁੜ ਜਾਂਦਾ। ਤਾਂ ਇਸ ਕਰਕੇ ਨਾ ਮਤਲਬ ਪੇਟ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ ਤੇ ਸਾਡੀਆਂ ਅੰਤਾਂ ਦਾ ਕਲੀਅਰ ਹੋਣਾ, ਤਾਂ ਤੁਹਾਡਾ ਮਨ ਵੀ ਹੌਲਾ ਹੋ ਜਾਂਦਾ ਨਾਲ ਹੀ, ਠੀਕ ਹੈ। ਤੇ ਅੱਜ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹਦੇ 'ਚ ਕੁਛ ਨਹੀਂ, ਆਪਾਂ ਬਹੁਤ ਵੱਡੀਆਂ ਚੀਜ਼ਾਂ ਨਹੀਂ ਪਾਈਆਂ ਹੋਈਆਂ, ਇਹਦੇ 'ਚ ਕੁਛ ਮੰਤਰ ਨਹੀਂ ਹੈ, ਬਿਲਕੁਲ ਸਿੰਪਲ ਜਿਹੀਆਂ ਚੀਜ਼ਾਂ ਸਾਡੀ ਰਸੋਈ 'ਚ ਹੀ ਪਈਆਂ, ਉੱਥੋਂ ਹੀ ਅਸੀਂ ਇਹ ਚੀਜ਼ਾਂ ਯੂਜ਼ ਕਰਨੀਆਂ ਕੱਢ ਕੇ। ਕਿਵੇਂ ਵਰਤਣੀ ਹੈ, ਕਿੰਨੀ ਕਿੰਨੀ ਮਾਤਰਾ ਲੈਣੀ ਹੈ, ਮੈਂ ਬਣਾ ਚੁੱਕੀ, ਪਰ ਮੈਂ ਤੁਹਾਨੂੰ ਬਣਿਆ ਹੋਇਆ ਹੀ ਦਿਖਾਊਂਗੀ ਤੇ ਤੁਸੀਂ ਆਰਾਮ ਨਾਲ ਇਹਨੂੰ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਲਿਆ ਜੀ ਜੀਰਾ, ਠੀਕ ਹੈ, ਤੇ ਜੀਰਾ ਕੱਚਾ ਹੀ ਰੱਖ ਲਿਓ, ਠੀਕ ਹੈ, ਕਿਉਂਕਿ ਆਯੁਰਵੇਦ ਦੇ ਮੁਤਾਬਕ ਕੱਚਾ ਜੀਰਾ ਸਿਹਤ ਲਈ ਬਹੁਤ ਅੱਛਾ ਹੁੰਦਾ। ਤੇ ਇੱਕ ਤੁਸੀਂ ਜੀਰਾ ਲੈਣਾ, ਇੱਕ ਤੁਸੀਂ ਲੈਣੀ ਹੈ ਅਜਵਾਇਣ ਤੇ ਇੱਕ ਤੁਸੀਂ ਲੈਣਾ ਹੈ ਧਨੀਆ, ਠੀਕ ਹੈ, ਤਿੰਨ ਚੀਜ਼ਾਂ ਹੋ ਗਈਆਂ। ਤੇ ਇੱਕ ਤੁਸੀਂ ਲੈਣਾ ਹੈਗਾ ਇਹਦੇ ਚ ਸੌਂਫ। ਇਕੁਅਲ ਇਕੁਅਲ ਮਾਤਰਾ 'ਚ ਇਹ ਚਾਰ ਚੀਜ਼ਾਂ ਲੈਣੀਆਂ, ਜਿਹਦੇ 'ਚ ਜੀਰਾ ਤੁਸੀਂ ਨਹੀਂ ਤੁਹਾਨੂੰ ਕੱਚਾ ਚੰਗਾ ਲੱਗੂਗਾ, ਭੁੰਨ ਵੀ ਲਓਗੇ ਤਾਂ ਵੀ ਕੋਈ ਗੱਲ ਨਹੀਂ। ਚਾਰਾਂ ਚੀਜ਼ਾਂ ਨੂੰ ਤੁਸੀਂ ਭੁੰਨ ਲਓ, ਠੀਕ ਹੈ, ਇਕੁਅਲ ਇਕੁਅਲ ਲੈਣਾ, ਬਰਾਬਰ ਬਰਾਬਰ। ਜੇ ਇੱਕ ਦੇ ਮਤਲਬ ਦੋ ਚਮਚੇ ਲਏ ਆ ਤੇ ਸਾਰਿਆਂ ਦੇ ਦੋ ਦੋ ਚਮਚੇ ਲੈਣੇ ਆ, ਤੇ ਉਹਨੂੰ ਤੁਸੀਂ ਭੁੰਨ ਲੈਣਾ ਹੈ, ਠੀਕ ਹੈ, ਸਲੋ ਅੱਗ ਦੇ ਉੱਤੇ ਹਲਕਾ ਕੱਚਾ ਭੁੰਨਿਆ ਜਿਹਾ ਕਰਕੇ। ਤੇ ਫਿਰ ਇਹਦੇ ਵਿੱਚ ਤੁਸੀਂ ਮੈਂ ਜਿਹੜਾ ਐਡ ਔਨ ਕੀਤਾ ਹੈ ਮੇਥੀ ਦਾਣਾ ਵੀ, ਮੇਥੀ ਵੀ ਪਾਈ ਹੈ ਵਿੱਚ, ਮੇਥੀ ਦਾਣਾ, ਠੀਕ ਹੈ। ਮੇਥੇ ਪਾਈ ਨਹੀਂ ਮੈਂ, ਕਿਉਂਕਿ ਜੇ ਤੁਹਾਨੂੰ ਟੇਸਟ ਨਾ ਹੋਵੇ ਤੁਸੀਂ ਉਹਨੂੰ ਸਕਿਪ ਕਰ ਸਕਦੇ ਹੋ। ਮੇਨ ਜਿਹੜਾ ਫਾਰਮੂਲਾ ਸੀ ਉਹ ਇਹ ਚਾਰ ਚੀਜ਼ਾਂ ਦਾ ਸੀ, ਪੰਜਵਾਂ ਮੈਂ ਇਹਦੇ 'ਚ ਮੇਥੇ ਪਾਏ ਨੇ। ਉਹ ਪਾਉਣੇ ਅੱਧੇ, ਜੇ ਇਹ ਬਾਕੀ ਸਾਰੀਆਂ ਚੀਜ਼ਾਂ ਦੋ ਦੋ ਚਮਚੇ ਆ ਤਾਂ ਉਹ ਇੱਕ ਚਮਚਾ, ਕਿਉਂਕਿ ਥੋੜ੍ਹੀ ਜਿਹੀ ਕੁੜੱਤਣ ਕਰ ਦਿੰਦਾ। ਜੇ ਤੁਸੀਂ ਇਸ ਤਰ੍ਹਾਂ ਦੀ ਚੀਜ਼ ਨਹੀਂ ਪਸੰਦ ਕਰਦੇ, ਕੁੜੱਤਣ ਵਾਲੀ ਚੀਜ਼, ਜਾਂ ਬੱਚੇ ਨੂੰ ਵੀ ਦੇਣਾ ਕਦੇ ਤੁਸੀਂ, ਤਾਂ ਫਿਰ ਤੁਸੀਂ ਇਹਨੂੰ ਆਰਾਮ ਨਾਲ ਵਿੱਚ ਸਕਿਪ ਕਰ ਸਕਦੇ ਹੋ। ਪਰ ਮੈਂ ਇਹ 'ਚ ਮੇਥੇ ਵੀ ਪਾਈ ਹੈ ਅੱਧੇ, ਠੀਕ ਹੈ, ਤੇ ਉਹ ਵੀ ਉੱਦਾਂ ਹੀ ਨਾਲ ਹੀ ਕਰ ਲਏ ਸੀ ਕੱਚੇ ਭੁੰਨੇ ਜੇ, ਤੇ ਫਿਰ ਉਹਨਾਂ ਨੂੰ ਕਰਿਆ ਸੀ। ਉਸ ਤੋਂ ਬਾਅਦ ਇਹਨਾਂ ਦਾ ਸਾਰਿਆਂ ਦਾ ਬਰੀਕ ਪਾਊਡਰ ਮਿਕਸੀ 'ਚ ਚੰਗੀ ਤਰ੍ਹਾਂ ਬਣਾ ਲੈਣਾ। ਤੇ ਫਿਰ ਇਹਦੇ ਵਿੱਚ ਮੈਂ ਪਾਈਆਂ ਪਾਏ ਕਾਲਾ ਨਮਕ, ਠੀਕ ਹੈ। ਕਾਲਾ ਨਮਕ ਮੈਂ ਤੁਸੀਂ ਇਹ ਲਾ ਲਓ ਵੀ ਸੱਤ ਅੱਠ ਚਮਚਿਆਂ ਦਾ ਮਟੀਰੀਅਲ ਸੀਗਾ ਤੇ ਇਹਦੇ ਵਿੱਚ ਇੱਕ ਚਮਚਾ ਕਾਲੇ ਨਮਕ ਦਾ ਪੈ ਗਿਆ ਸੀ। ਉਹ ਤੁਹਾਡਾ ਟੇਸਟ ਹੈ, ਜ਼ਰੂਰੀ ਨਹੀਂ ਜੇ ਮੈਂ ਇੱਕ ਚਮਚਾ ਪਾਇਆ ਤਾਂ ਤੁਸੀਂ ਵੀ ਇੱਕ ਹੀ ਪਾਉਣਾ। ਜੇ ਤੁਹਾਨੂੰ ਬੀਪੀ ਹੈ ਤੁਸੀਂ ਘੱਟ ਵੀ ਪਾ ਸਕਦੇ ਹੋ, ਪਰ ਪਾਉਣਾ ਹੈਗਾ, ਠੀਕ ਹੈ, ਪਾਉਣਾ ਜ਼ਰੂਰ ਹੈ, ਕਿਉਂਕਿ ਜਿਹੜਾ ਕਾਲਾ ਨਮਕ ਹੈ ਨਾ, ਇਹਦਾ ਵੀ ਸਾਡੀ ਬਾਡੀ ਦੇ ਵਿੱਚ ਬਹੁਤ ਅੱਛਾ ਰੋਲ ਹੁੰਦਾ ਹੈ ਤੇ ਡਾਈਜੈਸ਼ਨ ਲਈ ਬਹੁਤ ਅੱਛਾ ਹੁੰਦਾ ਹੈ ਇਹ। ਤੇ ਪਲੱਸ ਮੈਂ ਇਹਦੇ 'ਚ ਪਾਈਆਂ ਨੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਮੈਂ ਤਾਜ਼ੀਆਂ ਨਾਲ ਹੀ ਪਾ ਲਈਆਂ ਸੀਗੀਆਂ, ਮਤਲਬ ਜਦੋਂ ਮੈਂ ਕੁਕਿੰਗ ਕੀਤੀ ਸੀਗੀ ਸਾਰੇ ਦੀ ਸੋਚ ਕੱਚਾ ਭੁੰਨਾ ਜਿਹਾ ਕਰਿਆ ਸੀ, ਨਾਲ ਹੀ ਪਾ ਲਿਆ ਸੀ। ਉਹ ਵੀ ਘੱਟ ਪਾਉਣੀ ਹੈ, ਮਤਲਬ ਓਨੇ ਬਰਾਬਰ ਨਹੀਂ ਪਾਉਣੀਆਂ ਵੀ ਜੇ ਦੋ ਦੋ ਚਮਚੇ ਆ ਤਾਂ ਉਹ ਵੀ ਇੱਕ ਚਮਚਾ ਹੀ ਪਾਉਣਾ। ਤੇ ਇਹ ਮੈਂ ਸਾਰਾ ਪਾਊਡਰ ਬਣਾਇਆ। ਤੁਸੀਂ ਇਹਨਾਂ 'ਚੋਂ ਇਹ ਚੀਜ਼ਾਂ ਕਾਲੀ ਮਿਰਚ ਜਾਂ ਇਹ ਮੇਥੇ ਜਿਹੜੇ ਉਹ ਸਕਿਪ ਕਰ ਸਕਦੇ, ਬਾਕੀ ਚੀਜ਼ਾਂ ਮਸਟ ਨੇ, ਹੈ ਨਾ। ਤੇ ਦੋ ਚੀਜ਼ਾਂ ਤੁਸੀਂ ਸਕਿਪ ਕਰ ਸਕਦੇ ਹੋ, ਬਾਕੀ ਸਾਰੀਆਂ। ਹੁਣ ਜਿਹੜੀ ਕਾਲੀ ਮਿਰਚ ਹੈ ਉਹ ਸਾਡੀ ਪੁਰਾਣੀ ਤੋਂ ਪੁਰਾਣੀ ਐਲਰਜੀ ਚੱਕ ਦਿੰਦੀ ਹੈ, ਠੀਕ ਹੈ। ਤੇ ਜਿਹੜੀ ਮੇਥੇ ਹੁੰਦੇ ਨੇ ਉਹ ਬਾਈ ਬਾਦੀ ਤੋਂ ਬਹੁਤ ਅੱਛੇ ਹੁੰਦੇ ਨੇ। ਇਸੇ ਤਰ੍ਹਾਂ ਹੀ ਅਜਵਾਇਣ ਬਹੁਤ ਅੱਛੀ ਹੁੰਦੀ ਹੈ, ਹਾਜ਼ਮੇ ਲਈ ਵੀ ਬਹੁਤ ਵਧੀਆ। ਤੇ ਇਹ ਤੁਸੀਂ ਜੀਰੇ ਦਾ ਜੀਰਾ ਮੈਂ ਭੁੰਨਿਆ ਨਹੀਂ ਗਾ, ਕਿਉਂਕਿ ਤਸੀਰ ਥੋੜ੍ਹੀ ਠੰਡੀ ਰੱਖਣੀ ਸੀਗੀ ਮੈਂ। ਤੁਸੀਂ ਭੁੰਨਣਾ ਚਾਹੋ ਭੁੰਨ ਸਕਦੇ ਹੋ, ਕੋਈ ਦਿੱਕਤ ਨਹੀਂ ਗੀ। ਅਤੇ ਵੈਸੇ ਵੀ ਆਯੁਰਵੇਦ ਦੇ ਮੁਤਾਬਕ ਜਿਹੜਾ ਜੀਰਾ ਕੱਚਾ ਉਹ ਬਹੁਤ ਅੱਛਾ ਹੁੰਦਾ ਸਿਹਤ ਲਈ। ਅਤੇ ਇਹ ਚੀਜ਼ਾਂ ਤੁਸੀਂ ਰੱਖਣੀਆਂ। ਇਸੇ ਤਰ੍ਹਾਂ ਹੀ ਸੌਂਫ ਹੈ, ਉਹ ਵੀ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਆਪਾਂ ਨੂੰ। ਇਹਦਾ ਨਾ ਇੱਕ ਸਿੰਪਲ ਫਾਰਮੂਲਾ ਹੁੰਦਾ ਕਿ ਜਿਵੇਂ ਆਪਾਂ ਨਾ ਪੁਰਾਣੇ ਬਜ਼ੁਰਗਾਂ ਨੂੰ ਦੇਖੋ ਜੇ ਪਿੱਛੇ ਜਾ ਕੇ ਥੋੜ੍ਹਾ ਜਿਹਾ, ਜਿਹੜੇ ਮੇਰੀ ਉਮਰ ਦੇ ਆ ਉਹਨਾਂ ਨੇ ਤਾਂ ਦੇਖਿਆ ਹੀ ਹੋਣਾ। ਅਤੇ ਜਦੋਂ ਨਾ ਕਿਸੇ ਦੇ ਬੱਚਾ ਹੁੰਦਾ ਸੀ ਅਤੇ ਉਹਨੂੰ ਪ੍ਰਸ਼ਾਦ ਬਣਾ ਕੇ ਦਿੰਦੇ ਸੀਗੇ ਅਜਵਾਇਣ ਪਾ ਕੇ। ਅਤੇ ਜਦੋਂ ਮੈਂ ਛੋਟੀ ਸੀ ਮੈਨੂੰ ਐਂ ਲੱਗਣਾ ਵੀ ਇਹ ਪ੍ਰਸ਼ਾਦ ਹੁਣ ਇਹਨੂੰ ਕਿਵੇਂ ਖਾਊਗਾ ਬੰਦਾ ਅਜਵਾਇਣ ਵਾਲੇ ਨੂੰ, ਪਰ ਮੈਨੂੰ ਹੁਣ ਪਤਾ ਲੱਗਿਆ ਕਿ ਉਹਦਾ ਇਹ ਸਾਰੀਆਂ ਚੀਜ਼ਾਂ ਦੇ ਨਾਲ ਪੇਟ ਨਹੀਂ ਵੱਧਦਾ, ਹੈ ਨਾ, ਜੱਚਾਂ ਵੈਸੇ ਵੀ ਛੇਤੀ ਮਤਲਬ ਸਲਿਮ ਟਰਿਮ ਹੋ ਜਾਂਦੀ ਸੀਗੀ। ਇਹਦੇ ਕਾਰਨ ਸੀਗੇ, ਹੈ ਨਾ, ਪੇਨਸ ਨਹੀਂ ਹੁੰਦੀਆਂ ਸੀ, ਬਾਡੀ ਪੇਨਸ, ਅਤੇ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਸੀਗੀਆਂ। ਅਤੇ ਪਰ ਹੁਣ ਇਸ ਉਮਰ 'ਚ ਆ ਕੇ ਅਸੀਂ ਇਹ ਆਯੁਰਵੇਦ ਦੇ ਵਿੱਚ ਪੜ੍ਹਿਆ ਜਾਂ ਸੁਣਿਆ, ਹੈ ਨਾ, ਫਿਰ ਅਸੀਂ ਇਹਦੇ ਬਾਰੇ ਸਟੱਡੀ ਕੀਤੀ ਹੈ। ਅਤੇ ਇਹ ਸਾਰੀਆਂ ਤੁਸੀਂ ਚੀਜ਼ਾਂ ਨੂੰ ਕਰ ਲੈਣਾ ਹੈ, ਕੱਚਾ ਭੁੰਨਾ ਕਰ ਲੈਣਾ, ਅਤੇ ਫਿਰ ਤੁਸੀਂ ਇਹਨੂੰ ਰਾਤ ਨੂੰ ਇੱਕ ਚਮਚ ਲੈਣਾ ਹੈ, ਇੱਕ ਚਮਚ ਰਾਤ ਨੂੰ ਪੈਣ ਵੇਲੇ ਤੁਸੀਂ ਲੈ ਲੈਣਾ। ਮੈਂ ਤਾਂ ਨੋਰਮਲ ਠੰਡੇ ਪਾਣੀ, ਜਿਵੇਂ ਆਪਣਾ ਨੋਰਮਲ ਟੂਟੀ ਦਾ ਪਾਣੀ ਹੁੰਦਾ, ਉਹਦੇ ਨਾਲ ਹੀ ਲੈ ਲੈਂਦੀ ਹਾਂ। ਤੁਸੀਂ ਚਾਹੋ ਕੋਸੇ ਨਾਲ ਲੈ ਲਓ, ਤੁਸੀਂ ਚਾਹੋ ਜਿਹੜਾ ਵੀ ਪਾਣੀ ਤੁਸੀਂ ਪੀਂਦੇ ਹੋ ਉਹਦੇ ਨਾਲ ਲੈ ਲਓ। ਅਤੇ ਸਵੇਰੇ ਤੁਹਾਡਾ ਪੇਟ ਬਿਲਕੁਲ ਸਾਫ਼ ਹੋਊਗਾ, ਪੂਰੀ ਤਰ੍ਹਾਂ ਸਾਫ਼ ਹੋਊਗਾ ਤੁਹਾਡਾ ਪੇਟ। ਜਦੋਂ ਪੇਟ ਸਾਫ਼ ਹੋ ਗਿਆ, ਤੁਹਾਡੀ ਸਕਿਨ ਵੀ ਗਲੋ ਕਰਨ ਲੱਗ ਜਾਂਦੀ ਹੈ, ਤੁਹਾਨੂੰ ਖੱਟੇ ਡਕਾਰ, ਅੱਛਾ ਹਾਜ਼ਮਾ ਤਾਂ ਨਾਲ ਦੀ ਨਾਲ ਹੀ ਤੁਸੀਂ ਜਦੋਂ ਹੀ ਲੈਂਦੇ ਹੋ ਨਾ, ਤੁਹਾਨੂੰ ਉਦੋਂ ਹੀ ਇੰਨੀ ਗੁੱਡ ਫੀਲਿੰਗ ਆਉਂਦੀ ਹੈ। ਪਾਊਡਰ ਆਪਾਂ ਤਾਂ ਬਣਾ ਲੈਂਦੇ ਹਾਂ ਕਿਉਂਕਿ ਉੱਦਾਂ ਜਦੋਂ ਖਾਂਦੇ ਹਾਂ ਨਾ ਤਾਂ ਬਹੁਤ ਦੇਰ ਤੱਕ ਮੂੰਹ 'ਚ ਹੀ ਦਾਣੇ ਜਿਹੇ ਤੁਰੇ ਫਿਰਦੇ ਨੇ ਅਤੇ ਕਦੇ ਮਤਲਬ ਉਹ ਟੇਸਟ ਕੋਈ ਬੜਾ ਵਧੀਆ ਨਹੀਂ ਲੱਗਦਾ। ਪਰ ਇਹਦਾ ਜਿਹੜਾ ਤੁਸੀਂ ਟੇਸਟ ਬਣੂਗਾ, ਜਿਹੜਾ ਚੂਰਨ ਹੁੰਦਾ ਸੀ ਨਾ, ਆਪਾਂ ਛੋਟੇ ਹੁੰਦੇ ਚੂਰਨ ਖਾਂਦੇ ਹੁੰਦੇ ਸੀਗੇ ਦੁਕਾਨਾਂ ਤੋਂ ਲਿਆ ਲਿਆ ਕੇ, ਉਹ ਵਾਲਾ ਚੂਰਨ ਵਾਲਾ ਟੇਸਟ ਹੋਊਗਾ, ਇੰਨਾ ਵਧੀਆ ਹੈ। ਇੱਕ ਤਰ੍ਹਾਂ ਦਾ ਹਾਜਮੋਲਾ ਤੁਹਾਡਾ ਤਿਆਰ ਹੋ ਗਿਆ ਘਰ ਦਾ, ਜਿਹੜਾ ਪਾਊਡਰ ਫਾਰਮ 'ਚ ਹੈ, ਹੈ ਨਾ। ਬਹੁਤ ਟੇਸਟੀ ਹੁੰਦਾ ਇਹ, ਟੇਸਟ ਬਹੁਤ ਅੱਛਾ ਇਹਦਾ। ਜੇ ਤੁਸੀਂ ਆਪਣੇ ਮੇਥੇ ਨਾਲ ਫਿਰ ਫਿਰ ਤਾਂ ਬਿਲਕੁਲ ਹੀ ਬਹੁਤ ਹੀ ਅੱਛਾ ਹੈ, ਪਰ ਮੈਨੂੰ ਤਾਂ ਮਤਲਬ ਥੋੜ੍ਹੀ ਜਿਹੀ ਕੁੜੱਤਣ ਵੀ it's okay, ਹੈ ਨਾ, ਸਾਰੀਆਂ ਚੀਜ਼ਾਂ ਦੇ ਵਿੱਚ ਉਹ ਕੁੜੱਤਣ ਮਰ ਜਾਂਦੀ ਹੈ, ਵਿੱਚ ਘੱਟ ਜਾਂਦੀ ਹੈ। ਅਤੇ ਤੁਸੀਂ ਇਹ ਬਣਾ ਕੇ ਦੇਖਣਾ, ਇਹਦੇ ਨਾਲ ਨਾ ਸਿਰਫ ਇਹ ਨਹੀਂ ਕਿ ਤੁਹਾਡੀ ਐਸਿਡਿਟੀ ਖਤਮ ਹੋ ਜੂਗੀ ਜਾਂ ਤੁਹਾਡਾ ਜਿਹੜਾ ਖੱਟੇ ਡਕਾਰ ਆਉਂਦੇ ਸੀ ਉਹ ਖਤਮ ਹੋ ਜਾਣਗੇ ਜਾਂ ਇਸ ਤਰ੍ਹਾਂ, ਇਹਦੇ ਨਾਲ ਤੁਹਾਡਾ weight ਵੀ ਘਟੂਗਾ। ਤੁਸੀਂ ਮੇਰੀਆਂ ਜੇ ਕਲੀਅਰ ਕਲੋਥ ਹਾਊਸ ਵਾਲੀਆਂ ਵੀਡੀਓ ਦੇਖੋ ਤਾਂ ਉਹਦੇ 'ਚ ਸ਼ਾਇਦ ਤੁਸੀਂ ਮਹਿਸੂਸ ਕੀਤਾ ਹੋਣਾ, ਮੈਨੂੰ ਕਈ ਜਣਿਆਂ ਨੇ ਕਹਿ ਤਾ ਹੁਣ ਤੱਕ ਕਿ ਤੁਸੀਂ ਪਹਿਲਾਂ ਨਾਲੋਂ ਪਤਲੇ ਹੋ ਗਏ। ਮੈਂ ਵੀਹ ਬਾਈ ਦਿਨਾਂ ਦੇ ਵਿੱਚ ਹੀ weight, ਮਤਲਬ ਜਿਹੜਾ ਪੇਟ ਹੈ ਉਹ ਨਾਲ ਲੱਗਣਾ ਸ਼ੁਰੂ ਹੋ ਗਿਆ। ਅਤੇ ਤੁਸੀਂ, ਮੈਂ ਤਾਂ ਇੱਕ ਡੰਗ ਖਾਂਦੀ ਹਾਂ, ਤੁਸੀਂ ਦੋ ਡੰਗ ਵੀ ਖਾ ਸਕਦੇ ਹੋ, ਐ ਨਹੀਂ ਕਿ ਤੁਸੀਂ ਦੋ ਡੰਗ ਨਹੀਂ ਖਾ ਸਕਦੇ। ਹੁਣ ਮੈਂ ਕਿਉਂਕਿ ਰਿਜ਼ਲਟ ਦਿਖਣ ਲੱਗ ਗਿਆ ਅਤੇ ਬਹੁਤ ਜਣਿਆਂ ਨੇ ਮੈਨੂੰ ਕਿਹਾ ਵੀ, ਮੈਂ ਹੁਣ ਪਿਛਲੇ ਦਿਨਾਂ 'ਚ ਪਿੰਡ ਗਈ ਸੀਗੀ, ਮੰਮੀ ਹੁਣਾਂ ਨੇ ਵੀ ਕਿਹਾ ਵੀ ਤੂੰ ਪਹਿਲਾਂ ਨਾਲੋਂ ਪਤਲੀ ਹੋ ਗਈ, ਭਾਬੀ ਨੇ ਵੀ ਕਿਹਾ ਵੀ ਪਹਿਲਾਂ ਨਾਲੋਂ ਪਤਲੇ ਹੋ ਗਏ ਤੁਸੀਂ। ਤਾਂ ਇਹੀ ਇੱਕ ਫਾਰਮੂਲਾ ਸੀ, ਹੋਰ ਮੈਂ ਕੁਛ ਨਹੀਂ ਕੀਤਾ ਸੀਗਾ, ਹੈ ਨਾ। ਹਲਕੀ ਫੁਲਕੀ ਐਕਸਰਸਾਈਜ਼ ਤਾਂ ਤੁਸੀਂ ਕਰਦੇ ਹੀ ਰਹਿੰਦੇ ਹੋ, ਉਹਦੇ ਲਈ ਮੈਂ ਤੁਹਾਨੂੰ ਉਹ ਐਕਸਰਸਾਈਜ਼ਾਂ ਵੀ ਦੱਸ ਦੂੰਗੀ ਜਿਹੜੀਆਂ ਤੁਸੀਂ ਅਗਰ ਸੀਨੀਅਰ ਹੋ, ਤੁਹਾਡੇ ਤੋਂ ਹੁੰਦੀਆਂ ਨਹੀਂ ਤੇ ਬੈਠੇ ਬੈਠੇ ਤੁਸੀਂ ਬੈੱਡ 'ਤੇ ਜਾਂ ਪਏ ਪਏ ਕਰ ਸਕਦੇ ਹੋ। ਉਹਦੇ ਲਈ ਵੀ ਮੈਂ ਡੈਫੀਨਿਟਲੀ ਇੱਕ ਵੀਡੀਓ ਦਊਂਗੀ, ਕਿਉਂਕਿ ਮੈਨੂੰ ਪਤਾ ਹੈ ਜਿਹੜੇ ਆਪਾਂ ਤੁਰੇ ਫਿਰਦੇ ਆ ਬੰਦੇ ਜਾਂ ਆਰਾਮ ਨਾਲ ਹਨਾ, ਉਹਦੇ ਲਈ ਉਹਨਾਂ ਲਈ ਕੋਈ ਏਡਾ ਔਖਾ ਨਹੀਂ ਹੁੰਦਾ ਗਾ ਕੋਈ ਵੀ ਐਕਸਰਸਾਈਜ਼ ਫੋਲੋ ਕਰਨੀ। ਬਟ ਜਿਹੜੇ ਬੰਦੇ ਪਏ ਨੇ ਜਾਂ ਬੈਠੇ ਨੇ, ਉਹਨਾਂ ਨੂੰ ਕੁਛ ਪਾਰਟਿਕੂਲਰ ਐਕਸਰਸਾਈਜ਼ ਜੇ ਈਜ਼ੀ ਵਾਲੀਆਂ ਮਿਲ ਜਾਣ ਤਾਂ ਬਹੁਤ ਅੱਛਾ ਹੈ। ਤੇ ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਹੋ। ਬੱਚਿਆਂ ਨੂੰ ਤੁਸੀਂ ਫਿਰ ਅੱਧਾ ਕੁ ਚਮਚਾ ਦੇਣਾ ਹੈ। ਜੇ ਤੁਸੀਂ ਅਡਲਟ ਹੋ, ਵੱਡੇ ਹੋ, ਤਾਂ ਤੁਸੀਂ ਇੱਕ ਚਮਚਾ ਸਵੇਰੇ ਸ਼ਾਮ ਰੋਟੀ ਖਾਣ ਤੋਂ ਵੀਹ ਮਿੰਟ ਬਾਅਦ, ਪੰਦਰਾਂ ਮਿੰਟ ਬਾਅਦ ਤੁਸੀਂ ਲੈ ਲਓ ਤੇ ਤੁਸੀਂ ਫਿਰ ਇਹਦਾ ਰਿਜ਼ਲਟ ਦੇਖਿਓ। ਤੁਸੀਂ ਮੈਨੂੰ ਦੁਆਵਾਂ 'ਚ ਯਾਦ ਕਰਨਾ ਫਿਰ ਵੀ ਬਹੁਤ ਵਧੀਆ ਫਾਰਮੂਲਾ ਦੱਸਿਆ। ਨਾਲੇ ਤੁਸੀਂ weight ਘਟਾ ਲਓਗੇ, ਪੇਟ ਘਟਾ ਲਓਗੇ ਤੇ ਨਾਲੇ ਤੁਹਾਡਾ ਮੂਡ ਸਹੀ ਰਹੂਗਾ, ਨਾਲੇ ਤੁਹਾਡੀ ਸਕਿਨ ਗਲੋ ਕਰੂਗੀ। ਜਦੋਂ ਤੁਹਾਡੀ ਅੰਦਰੋਂ ਬਾਡੀ ਡੀਟੌਕਸ ਹੋ ਜੂਗੀ, ਇਹ ਬੈਸਟ ਡੀਟੌਕਸੀਫਿਕੇਸ਼ਨ ਹੈ ਸਾਡੀ ਬਾਡੀ ਦੀ। ਜਦੋਂ ਤੁਹਾਡੀ ਬਾਡੀ ਡੀਟੌਕਸੀਫਾਈ ਹੋ ਜਾਂਦੀ ਹੈ ਨਾ, ਤਾਂ ਫਿਰ ਤੁਹਾਡੀ ਹਰ ਤਰ੍ਹਾਂ ਦੇ ਸਿੰਪਟਮ ਜਿਹੜੇ ਉਹ ਸੋਹਣੇ ਹੋਣ ਲੱਗ ਪੈਂਦੇ ਨੇ। ਫੇਸ, ਸਕਿਨ, ਨੇਲਜ਼, ਸਾਰੀ ਚੀਜ਼ ਦੇ ਉੱਤੇ ਤੁਹਾਨੂੰ ਉਹ, ਤੇ ਸਭ ਤੋਂ ਜ਼ਿਆਦਾ ਜ਼ਰੂਰੀ ਮੂਡ ਠੀਕ ਹੋ ਰਹਿਣ ਲੱਗ ਪੈਂਦਾ। ਜਦ ਤੱਕ ਸਾਡੀ ਬਾਡੀ ਅੰਦਰੋਂ ਸਾਨੂੰ ਜਵਾਬ ਜਿਹਾ ਦੇਈ ਜਾਂਦੀ ਹੈ ਨਾ ਕਿ ਹਰ ਗੱਲ ਤੇ, ਤੇ ਉਦੋਂ ਤੱਕ ਸਾਡਾ ਮੂਡ ਵੀ ਨਹੀਂ ਠੀਕ ਰਹਿੰਦਾ ਗਾ। ਸੋ ਮੈਂ ਉਮੀਦ ਕਰਦੀ ਹਾਂ ਤੁਸੀਂ ਬਣਾਓਗੇ ਤੇ ਬਣਾ ਕੇ ਫਿਰ ਮੈਨੂੰ ਰਿਜ਼ਲਟ ਵੀ ਦੱਸੋਗੇ। ਬਣਾਇਓ ਜ਼ਰੂਰ ਤੁਸੀਂ। ਅਗਰ ਤੁਸੀਂ ਦੇਖ ਰਹੇ ਹੋ ਤੇ ਤੁਹਾਡੇ ਬਜ਼ੁਰਗ ਹੈਗੇ ਨੇ ਘਰ 'ਚ, ਤਾਂ ਉਹਨਾਂ ਨੂੰ ਜ਼ਰੂਰ ਬਣਾ ਕੇ ਦਿਓ, ਕਿਉਂਕਿ ਬਹੁਤ ਹੀ ਫਾਇਦੇਮੰਦ ਚੀਜ਼ ਹੈ, ਬਹੁਤ ਹੀ ਫਾਇਦੇਮੰਦ। ਕੋਈ ਚੀਜ਼ ਤੁਹਾਨੂੰ ਇਹਨਾਂ 'ਚੋਂ ਰਿਐਕਟ ਕਰਦੀ ਹੈ ਤਾਂ ਉਹਨੂੰ ਜ਼ਰੂਰ ਸਕਿਪ ਕਰਨਾ ਹੈ, ਕਿਉਂਕਿ ਕਈ ਵਾਰੀ ਕੋਈ ਜ਼ਰੂਰੀ ਨਹੀਂ ਕਿ ਜਿਹੜੀਆਂ ਚੀਜ਼ਾਂ ਕੁਦਰਤ 'ਚ ਮਿਲਦੀਆਂ ਉਹ ਕਿਸੇ ਨੂੰ ਰਿਐਕਸ਼ਨ ਨਹੀਂ ਕਰਦੀਆਂ, ਕੋਈ ਕਰ ਵੀ ਸਕਦੀ ਹੈ। ਇਹਨਾਂ 'ਚੋਂ ਅਗਰ ਕੋਈ ਵੀ ਚੀਜ਼ ਤੁਹਾਨੂੰ ਐਂ ਲੱਗਦਾ ਕਿ ਆਹ ਮੈਨੂੰ ਰਿਐਕਸ਼ਨ ਕਰਦੀ, ਮੈਨੂੰ ਸੂਟ ਨਹੀਂ ਕਰਦੀ, ਤਾਂ ਉਹ ਤੁਸੀਂ ਸਕਿਪ ਕਰ ਦੇਣੀ ਹੈ, ਬਾਕੀ ਤੁਸੀਂ ਫਾਰਮੂਲਾ ਕੰਪਲੀਟ ਕਰ ਲੈਣਾ ਹੈ, ਠੀਕ ਹੈ। ਤੇ ਮਿਲਾਂਗੇ ਜੀ ਫਿਰ ਅਗਲੀ ਕਿਸੇ ਹੋਰ ਇਨਫੋਰਮੇਸ਼ਨ ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਇਹ ਬਹੁਤ ਹੀ ਕੰਮ ਦੀ ਚੀਜ਼ ਹੈ, ਅਜਮਾਈ ਹੋਈ ਹੈ ਮੇਰੀ, ਰਿਜ਼ਲਟ ਤੁਹਾਡੇ ਸਾਹਮਣੇ ਹੈ, ਠੀਕ ਹੈ। ਤੇ ਮਿਲਾਂਗੇ ਫਿਰ ਅਗਲੇ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕੋ ਹੀ ਲਾਈਫ ਹੈ, Enjoy ਕਰਦੇ ਰਹੋ, ਡਾਕਟਰ ਕੋਲੇ ਨਾ ਜਾਣਾ ਪਵੇ, ਇਹ ਇਸ ਤੋਂ ਵਧੀਆ ਹੋਰ ਕੁਝ ਨਹੀਂਗਾ, ਠੀਕ ਹੈ ਜੀ।